ਪਤਨੀ ਤੇ 1.5 ਸਾਲ ਦੇ ਬੇਟੇ ਦਾ ਕਤਲ ਹੋ ਰਿਹਾ ਸੀ ਤੇ ਪਤੀ ਨੂੰ ਪਲ-ਪਲ ਦੀ ਖਬਰ ਮਿਲ ਰਹੀ ਸੀ ਕਿ ਕਿਸ ਤਰ੍ਹਾਂ ਕੀ ਕੀ ਹੋ ਰਿਹਾ, ਦੋਨਾਂ ਦਾ ਕਤਲ ਕਿਵੇਂ ਹੋਇਆ। ਦਰਅਸਲ ਇੱਕ ਸ਼ਖਸ ਘਰ ਦੇ ਸੋਫੇ ਦੇ ਉੱਤੇ ਬੈਠਾ ਹੋਇਆ ਸੀ। ਪਤਨੀ ਕਿਚਨ ਦੇ ਵਿੱਚ ਮੋਬਾਈਲ ਤੇ ਕੁਝ ਦੇਖ ਰਹੀ ਸੀ। ਇੰਨੇ ਦੇ ਵਿੱਚ ਉਹ ਸ਼ਖਸ ਆਪਦੇ ਹੱਥ ਦੇ ਅੰਦਰ ਇੱਕ ਚਾਕੂ ਤੇ ਮਸਾਲਾ ਕੁੱਟਣ ਵਾਲੀ ਮੂਸਲੀ ਲਈ ਕਿਚਨ ਦੇ ਵਿੱਚ ਦਾਖਲ ਹੁੰਦਾ। ਪਤਨੀ ਮੋਬਾਈਲ ਦੇ ਵਿੱਚ ਬਿਜੀ ਸੀ, ਉਸ ਵੱਲੋਂ ਉਸ ਆਦਮੀ ਵੱਲ ਧਿਆਨ ਨਹੀਂ ਦਿੱਤਾ ਜਾਂਦਾ ਤੇ ਉਸ ਸ਼ਖਸ ਵੱਲੋਂ ਉਹਨਾਂ ਹਥਿਆਰਾਂ ਨਾਲ ਪਤਨੀ ਦੇ ਸਿਰ ਦੇ ਪਿੱਛੇ ਲਗਾਤਾਰ ਵਾਰ ਕਰਨੇ ਸ਼ੁਰੂ ਕਰ ਦਿੱਤੇ ਜਾਂਦੇ ਨੇ। ਪਤਨੀ ਚੀਕਦੀ ਵੀ ਆ, ਪਰ ਉਸ ਦਾ ਕੋਈ ਵੱਸ ਨਹੀਂ ਚੱਲਦਾ। ਉਹ ਫਰਸ਼ ਤੇ ਡਿੱਗਦੀ ਆ ਤੇ ਦਮ ਤੋੜ ਦਿੰਦੀ ਆ। ਫਿਰ ਉਹ ਆਦਮੀ ਘਰ 'ਚ ਕੁਝ ਭਾਲਦਾ ਤਾਂ ਉਸ ਨੂੰ ਉਸੇ ਔਰਤ ਦਾ 1.5 ਸਾਲ ਦਾ ਬੇਟਾ ਦਿਖਾਈ ਦਿੰਦਾ, ਜੋ ਕਿ ਬੈੱਡ ਦੇ ਉੱਪਰ ਸੌਂ ਰਿਹਾ ਸੀ। ਇਹ ਆਦਮੀ ਉਸ ਕੋਲ ਜਾਂਦਾ ਤੇ ਸਿੱਧਾ ਉਸਦੇ ਸਿਰ ਦੇ ਨੀਚੇ ਵਾਰ ਕਰਨਾ ਸ਼ੁਰੂ ਕਰ ਦਿੰਦਾ। ਉਹ ਬੱਚਾ ਚੀਕ ਵੀ ਨਹੀਂ ਪਾਉਂਦਾ ਤੇ ਉੱਥੇ ਹੀ ਦਮ ਤੋੜ ਦਿੰਦਾ। ਪਤੀ ਨੂੰ ਇਹ ਸਭ ਪਤਾ ਸੀ ਕਿ ਉਸਦੇ ਘਰ ਦੇ ਅੰਦਰ ਕੀ ਕੁਝ ਚੱਲ ਰਿਹਾ ਤੇ ਇੰਡੀਅਨ ਆਇਲ ਕੰਪਨੀ ਦੇ ਵਿੱਚ ਮੈਨੇਜਰ ਪਤੀ ਆਪਦੇ ਆਫਿਸ ਦੇ ਵਿੱਚ ਹੱਸ ਖੇਡ ਲੋਕਾਂ ਦੇ ਨਾਲ ਮਿਲ ਰਿਹਾ ਸੀ। 7 ਜਨਵਰੀ 2020, ਜੈਪੁਰ ਦਾ ਇਲਾਕਾ ਪ੍ਰਤਾਪ ਨਗਰ, ਇੱਥੇ ਮੌਜੂਦ ਸੈਕਟਰ 26 'ਚ ਇੱਕ ਕੁਆਟਰ ਮੌਜੂਦ ਆ ਯੂਨੀਕ ਟਾਵਰ। ਇਸੇ ਦੇ ਫਲੈਟ ਨੰਬਰ 103 ਆਈ ਬਲਾਕ ਦੇ ਵਿੱਚ ਇੱਕ ਫੈਮਿਲੀ ਰਿਹਾ ਕਰਦੀ ਸੀ, ਰੋਹਿਤ ਤਿਵਾਰੀ ਦੀ ਫੈਮਿਲੀ, ਉਸਦੀ ਪਤਨੀ ਸ਼ਵੇਤਾ ਤਿਵਾਰੀ ਤੇ 1.5 ਸਾਲ ਦਾ ਬੇਟਾ ਸ਼੍ਰੇਯਮ ਤਿਵਾਰੀ। ਰੋਹਿਤ ਜੈਪੁਰ ਇੰਡੀਅਨ ਆਇਲ ਕੰਪਨੀ ਦੇ ਵਿੱਚ ਮੈਨੇਜਰ ਸੀ। ਪਤੀ ਕੰਮ ਤੇ ਗਿਆ ਹੋਇਆ ਸੀ ਤੇ 7 ਜਨਵਰੀ ਨੂੰ ਸ਼ਾਮ ਵੇਲੇ ਨੌਕਰਾਣੀ ਕੰਮ ਕਰਨ ਦੇ ਲਈ ਉਹਨਾਂ ਦੇ ਘਰ ਆਉਂਦੀ ਹੈ। ਜਿਵੇਂ ਹੀ ਉਹ ਘਰ ਦੇ ਅੰਦਰ ਦਾਖਲ ਹੁੰਦੀ ਹੈ, ਉਸਦੀਆਂ ਚੀਕਾਂ ਨਿਕਲ ਗਈਆਂ, ਕਿਉਂਕਿ ਸ਼ਵੇਤਾ ਦੀ ਲਾਸ਼ ਬੁਰੀ ਤਰ੍ਹਾਂ ਖੂਨ ਦੇ ਨਾਲ ਲੱਥ-ਪੱਥ ਘਰ ਦੇ ਵਿੱਚ ਪਈ ਹੋਈ ਸੀ। ਤਾਂ ਉਸ ਦੀਆਂ ਚੀਕਾਂ ਸੁਣ ਆਸ-ਪੜੋਸ ਦੇ ਲੋਕ ਵੀ ਉੱਥੇ ਆਉਂਦੇ ਨੇ। ਫਿਰ ਪੁਲਿਸ ਨੂੰ ਬੁਲਾਇਆ ਜਾਂਦਾ ਤੇ ਪੁਲਿਸ ਵੀ ਉੱਥੇ ਆ ਜਾਂਦੀ ਹੈ। ਪੁਲਿਸ ਛਾਣਬੀਣ ਸ਼ੁਰੂ ਕਰਦੀ ਹੈ ਤਾਂ ਕੁਝ ਚੀਜ਼ਾਂ ਪਤਾ ਚੱਲਦੀਆਂ ਨੇ ਕਿ ਨਾ ਤਾਂ ਘਰ ਦੇ ਵਿੱਚ ਕੋਈ ਚੋਰੀ ਹੋਈ ਆ ਤੇ ਨਾ ਹੀ ਘਰ ਦੇ ਵਿੱਚ ਕਿਸੇ ਹੱਥਾਪਾਈ ਦੇ ਨਿਸ਼ਾਨ ਹੀ ਮੌਜੂਦ ਨੇ। ਇਵੇਂ ਲੱਗ ਰਿਹਾ ਸੀ ਜਿਵੇਂ ਬੜੀ ਆਸਾਨੀ ਦੇ ਨਾਲ ਉਸ ਨੂੰ ਮਾਰ ਦਿੱਤਾ ਗਿਆ ਹੋਵੇ। ਫਿਰ ਪੁਲਿਸ ਰੋਹਿਤ ਨੂੰ ਕਾਲ ਕਰਕੇ ਸੱਦਦੀ ਹੈ ਤਾਂ ਉਹ ਪਤਨੀ ਦੀ ਲਾਸ਼ ਦੇਖ ਰੋਣ ਲੱਗਦਾ ਤੇ ਨਾਲ ਹੀ ਪੁਲਿਸ ਨੂੰ ਪੁੱਛਦਾ ਕਿ ਮੇਰਾ ਬੇਟਾ ਕਿੱਥੇ ਆ? ਪੁਲਿਸ ਵੀ ਬਹੁਤ ਚੱਕੀ ਹੋ ਕੇ ਪੁੱਛਦੀ ਆ ਕਿ ਕੀ ਤੁਹਾਡਾ ਬੇਟਾ ਵੀ ਸੀ? ਤਾਂ ਉਹ ਕਹਿੰਦਾ, ਹਾਂ ਸਰ, 1.5 ਸਾਲ ਦਾ ਬੇਟਾ ਵੀ ਘਰ ਦੇ ਵਿੱਚ ਪਤਨੀ ਦੇ ਨਾਲ ਹੀ ਸੀ, ਪਰ ਬੇਟਾ ਕਿਤੇ ਮਿਲਦਾ ਨਹੀਂ। ਸਭ ਤੋਂ ਪਹਿਲਾਂ ਪੁਲਿਸ ਆਸ ਪੜੋਸ ਦੇ ਵਿੱਚ ਪੁੱਛਗਿੱਛ ਕਰਦੀ ਹੈ ਕਿ ਇਸੇ ਦੌਰਾਨ ਰੋਹਿਤ ਦੇ ਮੋਬਾਈਲ ਦੇ ਉੱਪਰ ਇੱਕ ਮੈਸੇਜ ਆਉਂਦਾ ਕਿ ਜੇ ਤੂੰ ਆਪਦੇ ਬੇਟੇ ਨੂੰ ਜਿੰਦਾ ਦੇਖਣਾ ਚਾਹੁੰਦਾ ਤਾਂ 30 ਲੱਖ ਰੁਪਏ ਦੇ ਦੇ। ਤੇ ਇਹ ਮੈਸੇਜ ਉਸੇ ਦੀ ਪਤਨੀ ਸ਼ਵੇਤਾ ਤਿਵਾਰੀ ਦੇ ਮੋਬਾਈਲ ਤੋਂ ਆਉਂਦਾ, ਜੋ ਖੁਦ ਮਰ ਚੁੱਕੀ ਸੀ। ਇੱਕ ਤੋਂ ਬਾਅਦ ਇੱਕ ਤਿੰਨ ਮੈਸੇਜ ਆ ਚੁੱਕੇ ਸੀ। ਪਤੀ ਵੱਲੋਂ ਪੁਲਿਸ ਨੂੰ ਕਿਹਾ ਜਾਂਦਾ ਕਿ ਸਰ, ਤੁਸੀਂ ਮੇਰੇ ਬੇਟੇ ਨੂੰ ਭਾਲ ਦਿਓ, ਵਰਨਾ ਮੈਂ ਕਿਡਨੈਪਰ ਨੂੰ 30 ਲੱਖ ਰੁਪਏ ਦੇਣ ਲਈ ਤਿਆਰ ਹਾਂ। ਜਦੋਂ ਪੁਲਿਸ ਵੱਲੋਂ ਪੂਰੇ ਅਪਾਰਟਮੈਂਟ ਦੇ ਸੀਸੀਟੀਵੀ ਕੈਮਰੇ ਚੈੱਕ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤਾਂ ਪਤਾ ਲੱਗਦਾ ਕਿ ਸਾਰੇ ਸੀਸੀਟੀਵੀ ਹੀ ਖਰਾਬ ਨੇ। ਪਰ ਅਗਲੇ ਦਿਨ ਜਾਣੀ 8 ਜਨਵਰੀ ਨੂੰ ਪੁਲਿਸ ਵੱਲੋਂ ਜਦੋਂ ਸਰਚ ਕੀਤੀ ਜਾਂਦੀ ਹੈ ਤਾਂ ਉਸ ਬੱਚੇ ਦੀ ਬੋਡੀ ਇੱਥੇ ਹੀ ਅਪਾਰਟਮੈਂਟ ਦੇ ਨਜ਼ਦੀਕ ਇੱਕ ਕੰਧ ਦੇ ਨਾਲ ਕੱਪੜੇ ਦੇ ਵਿੱਚ ਲਪੇਟੀ ਹੋਈ ਮਿਲ ਜਾਂਦੀ ਹੈ ਤੇ ਉਸ ਨੂੰ ਦੇਖਦੇ ਹੀ ਪਤੀ ਦੀਆਂ ਚੀਕਾਂ ਨਿਕਲ ਗਈਆਂ। ਇਹ ਉਸੇ ਵਕਤ ਦੀ ਤਸਵੀਰ ਆ।
ਫਿਰ ਦੋਨਾਂ ਦੀ ਬੋਡੀ ਨੂੰ ਪੋਸਟਮਾਰਟਮ ਦੇ ਲਈ ਭੇਜਿਆ ਜਾਂਦਾ। ਪਹਿਲਾਂ ਪੁਲਿਸ ਨੂੰ ਲੱਗ ਰਿਹਾ ਸੀ ਕਿ ਕਾਤਲ ਨੇ ਪਤਨੀ ਨੂੰ ਮਾਰ ਕੇ ਬੱਚੇ ਨੂੰ ਕਿਡਨੈਪ ਕਰ ਲਿਆ, ਪਰ ਜਦੋਂ ਪੋਸਟਮਾਰਟਮ ਰਿਪੋਰਟ ਆਈ ਤਾਂ ਕਹਾਣੀ ਪਲਟ ਗਈ, ਕਿਉਂਕਿ ਉਸ 'ਚ ਪਤਨੀ ਤੇ ਬੱਚੇ ਦੇ ਮਰਨ ਦੀ ਟਾਈਮਿੰਗ ਬਿਲਕੁਲ ਸੇਮ ਸੀ। ਮਤਲਬ ਕਾਤਲ ਬੱਚੇ ਦੀ ਲਾਸ਼ ਘਰ ਚੋਂ ਬਾਹਰ ਲੈ ਕੇ ਗਿਆ ਸੀ ਤੇ ਫਿਰ ਉਸ ਦੇ ਵੱਲੋਂ ਫਿਰੌਤੀ ਦੇ ਲਈ ਮੈਸੇਜ ਕੀਤੇ ਗਏ। ਇਸੇ ਦੌਰਾਨ ਸ਼ਵੇਤਾ ਦੇ ਮਾਂ-ਬਾਪ ਵੀ ਆ ਗਏ ਤੇ ਉਹਨਾਂ ਵੱਲੋਂ ਪੁਲਿਸ ਦੇ ਸਾਹਮਣੇ ਆਪਦੇ ਦਮਾਦ ਉੱਪਰ ਹੀ ਆਰੋਪ ਲਾਏ ਜਾਂਦੇ ਨੇ ਕਿ ਇਹ ਸਭ ਉਸੇ ਨੇ ਕੀਤਾ, ਕਿਉਂਕਿ ਉਹ ਮੇਰੀ ਬੇਟੀ ਨੂੰ ਪ੍ਰਤਾੜਿਤ ਕਰਦਾ ਸੀ। ਇੱਕ ਸਾਲ ਉਹ ਅਲੱਗ ਵੀ ਰਹੇ ਨੇ ਤੇ ਹੁਣ ਪੁਲਿਸ ਦਾ ਸ਼ੱਕ ਪਤੀ ਰੋਹਿਤ ਤੇ ਵੀ ਹੋ ਗਿਆ। ਪਰ ਜਦੋਂ ਸੀਸੀਟੀਵੀ ਦੇਖੇ ਗਏ ਤਾਂ ਰੋਹਿਤ ਉਸ ਸਮੇਂ ਆਫਿਸ ਦੇ ਵਿੱਚ ਹੀ ਸੀ। ਉਸ ਸਮੇਂ ਉਸ ਕਲੋਨੀ ਦੇ ਵਿੱਚ ਇੱਕ ਸੀਸੀਟੀਵੀ ਪੁਲਿਸ ਨੂੰ ਮਿਲਦਾ, ਜਿਸ ਦੀ ਲਾਲ ਬੱਤੀ ਹਾਲੇ ਵੀ ਚੱਲ ਰਹੀ ਸੀ, ਪਰ ਉਹ ਪਰਿਵਾਰ ਬਾਹਰ ਘੁੰਮਣ ਦੇ ਲਈ ਗਿਆ ਹੋਇਆ ਸੀ। ਪੁਲਿਸ ਵੱਲੋਂ ਪਹਿਲਾਂ ਪਰਿਵਾਰ ਤੋਂ ਇਜਾਜ਼ਤ ਲੈਤੀ ਜਾਂਦੀ ਹੈ, ਫਿਰ ਘਰ ਦੀ ਖਿੜਕੀ ਤੋੜ ਕੇ ਸੀਸੀਟੀਵੀ ਫੁਟੇਜ ਨੂੰ ਚੱਕਿਆ ਜਾਂਦਾ, ਜਿਸ 'ਚ ਇਹ ਸ਼ਖਸ ਨਜ਼ਰ ਆਉਂਦਾ, ਜਿਸ ਨੂੰ ਤੁਸੀਂ ਦੇਖ ਪਾ ਰਹੇ ਹੋਗੇ। ਪਤੀ ਨੂੰ ਪੁੱਛਿਆ ਜਾਂਦਾ ਤਾਂ ਪਤਾ ਲੱਗਦਾ ਕਿ ਉਸਦੇ ਬਚਪਨ ਦਾ ਦੋਸਤ ਸੌਰਭ ਆ। ਜਦੋਂ ਪੁਲਿਸ ਨੇ ਉਸ ਦਾ ਨੰਬਰ ਸਰਵੀਲੈਂਸ ਤੇ ਲਾਇਆ ਤਾਂ ਪਤਾ ਲੱਗਾ ਕਿ ਪਤਨੀ ਤੇ ਸੌਰਭ ਦੇ ਫੋਨ ਦੀ ਲੋਕੇਸ਼ਨ ਇਸ ਸਮੇਂ ਵੀ ਇੱਕੋ ਹੀ ਆ, ਮਤਲਬ ਪਤਨੀ ਦਾ ਫੋਨ ਇਸ ਸਮੇਂ ਸੌਰਭ ਦੇ ਕੋਲ ਮੌਜੂਦ ਸੀ। ਪੁਲਿਸ ਸਿੱਧੇ ਉਹਦੇ ਘਰ ਦੇ ਵਿੱਚ ਜਾਂਦੀ ਹੈ ਤੇ ਫੋਨ ਰਿਕਵਰ ਕਰਦੀ ਹੈ, ਉਸ ਨੂੰ ਵੀ ਅਰੈਸਟ ਕੀਤਾ ਜਾਂਦਾ ਤੇ ਫਿਰ ਪੁੱਛਗਿੱਛ ਕੀਤੀ ਜਾਂਦੀ ਹੈ ਤੇ ਫਿਰ ਉਸ ਵੱਲੋਂ ਪਤੀ ਦੇ ਉੱਪਰ ਹੀ ਇਲਜ਼ਾਮ ਲਾਇਆ ਜਾਂਦਾ ਕਿ ਉਸ ਨੇ ਮੇਰੇ ਤੋਂ ਆਪਦੀ ਪਤਨੀ ਤੇ ਬੇਟੇ ਦਾ ਕਤਲ ਕਰਵਾਇਆ। ਸਾਡੇ ਦੌਰਾਨ ਡੀਲ ਹੋਈ ਸੀ ਕਿ ਪਹਿਲਾਂ ਮੈਂ ਰੋਹਿਤ ਦੀ ਪਤਨੀ ਤੇ ਬੱਚੇ ਨੂੰ ਮਾਰੂ, ਫਿਰ ਰੋਹਿਤ ਮੇਰੇ ਪਤਨੀ ਨੂੰ ਮਾਰੂਗਾ। ਫਿਰ ਪੁਲਿਸ ਰੋਹਿਤ ਨੂੰ ਚੱਕਦੀ ਹੈ ਤਾਂ ਉਸ ਦਾ ਮੂੰਹ ਖੁੱਲਦਾ, ਉਸ ਵੱਲੋਂ ਦੱਸਿਆ ਜਾਂਦਾ ਕਿ ਮੇਰੀ ਪਤਨੀ ਮੇਰੇ ਨਾਲ ਲੜਾਈ ਝਗੜਾ ਕਰਦੀ ਸੀ ਹਮੇਸ਼ਾ ਹੀ ਤੇ ਫਿਰ ਮੈਂ ਉਸ ਨੂੰ ਮਾਰਨ ਦਾ ਪਲਾਨ ਕਰ ਲਿਆ। ਦੂਸਰਾ, ਜੋ ਮੇਰਾ ਬੱਚਾ ਸੀ ਉਹ ਟੈਸਟ ਟਿਊਬ ਬੇਬੀ ਸੀ ਤੇ ਮੈਂ ਕਦੇ ਵੀ ਉਸ ਨੂੰ ਆਪਣਾ ਅੰਸ਼ ਨਹੀਂ ਮੰਨਿਆ ਤੇ ਮੈਂ ਹਮੇਸ਼ਾ ਜਲਦ ਤੋਂ ਜਲਦ ਉਸ ਤੋਂ ਛੁਟਕਾਰਾ ਪਾਉਣਾ ਚਾਹੁੰਦਾ ਸੀ ਤੇ ਫਿਰ ਇਸੇ ਪਲਾਨ ਦੇ ਤਹਿਤ ਦੋਨਾਂ ਨੂੰ ਮਾਰ ਦਿੱਤਾ ਗਿਆ। ਦੋਨੋਂ ਇਸ ਵਕਤ ਵੀ ਜੇਲ੍ਹ ਦੇ ਵਿੱਚ ਹੀ ਮੌਜੂਦ ਨੇ ਤੇ ਕੋਰਟ ਦੇ ਵਿੱਚ ਟ੍ਰਾਇਲ ਜਾਰੀ ਨੇ। ਹੁਣ ਤੁਹਾਡਾ ਇਸ ਪੂਰੀ ਵੀਡੀਓ ਨੂੰ ਲੈ ਕੇ ਕੀ ਕਹਿਣਾ, ਕਮੈਂਟ ਕਰਕੇ ਜਰੂਰ ਦੱਸਿਓ ਤੇ ਨਾਲ ਹੀ ਸਾਡੇ ਚੈਨਲ ਨੂੰ ਫੋਲੋ, ਲਾਈਕ, ਸ਼ੇਅਰ ਜਰੂਰ ਕਰ ਲਿਓ। ਧੰਨਵਾਦ।